ਜਰਾ
Hello, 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 hello.
ਕਿਆ ਨਾਮ ਹੈ ਜੀ?
ਰਾਮ ਲਾਲ ਹੈ।
ਰਾਮ ਲਾਲ ਜੀ, ਦੱਸਿਓ ਵੀ ਕਿਆ ਹੋਇਆ ਸੀਗਾ, ਕਦ ਦੀ ਗੱਲ ਹੈ?
ਇਹ ਕੱਲ੍ਹ ਦੀ ਗੱਲ ਹੈ ਜੀ।
ਹਾਂ।
ਕੱਲ੍ਹ ਅਸੀਂ ਬਾਹਰ ਬੰਨੀਆਂ ਹੋਈਆਂ ਜੀ ਬੱਕਰੀਆਂ।
ਹਾਂ।
ਆਪ ਅਸੀਂ ਇੱਦਾਂ ਨਾਲ ਮੰਜੇ ਢਾਲੇ ਵੇ ਤੇ ਸੁੱਤੇ ਵੇ ਤੇ ਜੀ, ਤਾਂ 3 ਵੱਜ ਕੇ 20 ਕੁ ਮਿੰਟ 'ਤੇ ਆ ਕੇ ਬਾਘ ਪੈ ਗਿਆ ਜੀ।
ਹਾਂ। ਅੱਛਾ।
ਬਾਘ ਤਾ ਜੀ, ਤੰਦੂਆ ਤਾ ਜੀ।
ਅੱਛਾ।
ਜਿੱਦਾਂ ਅਸੀਂ ਉੱਠ ਕੇ ਤਾੜ ਮਾਰੀ, ਉਹ ਛੱਡ ਕੇ ਬੱਕਰੀ ਨੱਠ ਗਿਆ।
ਬੱਕਰੀ ਨੂੰ ਕਿੱਥੇ ਕੀਤਾ ਉਹਨੇ ਹਮਲਾ?
ਬੱਕਰੀ ਨੂੰ ਗਲ 'ਤੇ ਕੀਤਾ ਵਾ ਜੀ ਹਮਲਾ।
ਅੱਛਾ।
ਹਾਂਜੀ, ਗਲ 'ਤੇ ਦੰਦ ਲਾਏ ਆ।
ਤੇ ਹੁਣ ਅੱਛਾ, ਉਹਦਾ ਬਚਾਅ ਹੋ ਗਿਆ?
ਹਾਂਜੀ। ਹਾਂ, ਉੱਦਾਂ ਬਚਾਇਆ ਜੀ।
ਅੱਛਾ।
ਹਾਂਜੀ।
ਤਾਂ ਇਹ ਹੁਣ ਕਿਆ ਫਿਰ ਉਸ ਤੋਂ ਬਾਅਦ ਕਿਆ ਇਲਾਜ ਕੀਤਾ ਫਿਰ ਇਹਦਾ?
ਇਲਾਜ ਕੁਛ ਨਹੀਂ ਕੀਤਾ ਜੀ, ਫਿਰ ਡਾਕਟਰ ਬੁਲਾ ਕੇ ਡਾਕਟਰ 'ਤੇ ਟੀਕੇ ਲਵਾਏ ਜੀ।
ਹਾਂਜੀ।
ਮਹਿਕਮੇ ਵਾਲਿਆਂ ਨੂੰ, ਸਰਪੰਚ ਨੂੰ ਫੋਨ ਕੀਤਾ, ਸਰਪੰਚ ਨੇ ਮਹਿਕਮੇ ਵਾਲਿਆਂ ਨੂੰ ਕੀਤਾ।
ਹਾਂਜੀ। ਅੱਛਾ ਜੀ।
ਤਾਂ ਅੱਜ ਮਹਿਕਮੇ ਵਾਲੇ ਆ ਕੇ ਦੇਖ ਗਏ ਆ ਕੇ। ਉਹ ਕਹਿੰਦੇ ਵੀ ਪਿੰਜਰਾ ਲਾ ਦਿੰਦੇ ਹਾਂ।
ਠੀਕ ਹੈ। ਠੀਕ ਹੈ। ਵੀ ਕਿਆ ਕਿਆ ਕਾਰਨ ਹੈ ਵੀ ਤੁਹਾਡੀ ਵੀ ਕਿੰਨਵੀਂ ਕਈ ਵਾਰੀ ਹਮਲਾ ਹੋ ਗਿਆ ਇੱਥੇ ਤੁਹਾਡੇ?
ਹਾਂਜੀ ਵੀਰ, ਦੋ ਬੱਕਰੀਆਂ ਪਹਿਲਾਂ ਵੀ ਮੇਰੀਆਂ ਖਾ ਹੋ ਗਈਆਂ ਜੀ।
ਹਾਂ।
ਤਾਂ ਤੀ ਇਹ ਫਿਰ ਹੁਣ ਤਾਂ ਅੱਜ ਤਾਂ ਘਰੇ ਹੀ ਆ ਗਿਆ ਨਾ ਜੀ।
ਹਾਂ ਹਾਂ ਹਾਂ।
ਹਾਂਜੀ।
ਨਹੀਂ, ਕਿਆ ਵੀ ਕਿਆ ਮਹਿਕਮੇ ਦੀ ਨਲਾਇਕੀ ਮੰਨਦੇ ਹੋ ਤੁਸੀਂ ਇਸ 'ਚ ਵੀ ਕਿਉਂਕਿ ਇੰਨਾ ਵੀ
ਨਹੀਂ, ਅਸੀਂ ਇਸ ਬਾਰੇ ਅਸੀਂ ਕਿਆ ਕਹਿ ਸਕਦੇ ਜੀ ਹੁਣ।
ਜਿੱਦਾਂ ਹੁਣ ਚਲੋ ਪਿਛਲੀਆਂ ਬੱਕਰੀਆਂ ਦਾ ਜਿੱਦਾਂ ਹੋਇਆ ਤੁਹਾਡਾ, ਤਾਂ ਉਹ ਮਹਿਕਮੇ ਵੱਲੋਂ ਮਿਲ ਗਿਆ ਸੀ ਮੁਆਵਜ਼ਾ ਕਿ ਨਹੀਂ?
ਹਾਂਜੀ। ਨਹੀਂ, ਇੱਕ ਬੱਕਰੀ ਦਾ ਮਿਲ ਗਿਆ ਜੀ, ਦੋ ਬੱਕਰੀਆਂ ਦਾ ਦਿੱਤਾ ਵਾ ਜੀ।
ਹਾਂਜੀ।
ਉਹ ਤਾਂ ਪਿਛਲੇ ਮੇਰੇ ਖਿਆਲ ਹੋ ਗਏ ਸਾਲ ਕੁ, ਸਾਲ ਡੇਢ ਸਾਲ ਹੋ ਗਿਆ ਪਹਿਲਾਂ, ਉਹਦਾ ਮਿਲ ਗਿਆ ਤਾ ਜੀ।
ਹਾਂ। ਅੱਛਾ ਅੱਛਾ।
ਹੁਣ ਦੋਵਾਂ ਦਾ ਦਿੱਤਾ ਵਾ ਜੀ।
ਠੀਕ।
ਹਾਂਜੀ।
ਤੁਹਾਡਾ ਮੇਨ ਕੰਮ ਕਿਆ ਹੈ?
ਮੇਨ ਕੰਮ ਮੇਰਾ ਕੁਛ ਨਹੀਂ ਹੈ ਜੀ, ਮੈਂ ਦਿਹਾੜੀ ਧੱਪਾ ਕਰਦਾ ਤਾ ਜੀ।
ਅੱਛਾ। ਠੀਕ ਹੈ।
ਫਿਰ ਮੈਂ ਬਿਮਾਰ ਹੋ ਗਿਆ ਤਾ ਜੀ, ਫਿਰ ਉਹ ਤੋਂ ਬਾਅਦ ਫਿਰ ਮੈਂ ਕੰਮ ਕਰਨਾ ਛੱਡਤਾ, ਫਿਰ ਹੁਣ ਮੇਰਾ ਬੱਕਰੀਆਂ ਦੇ ਕੰਮ।
ਕਿੰਨੀਆਂ ਕੁ ਬੱਕਰੀਆਂ ਰੱਖੀਆਂ?
ਬੱਕਰੀਆਂ ਮੇਰੇ ਕੋਲ ਇਸ ਵੇਲੇ 6-7 ਬੱਕਰੀਆਂ ਹੈਗੀਆਂ, ਬਾਕੀ ਉੱਦਾਂ ਤਾਂ 8-9 ਨਗ ਹੈਗੇ ਆ ਜੀ, 10 ਛੋਟੇ ਬੜੇ ਪਾ ਕੇ।
ਆਈ ਚਲਾਈ ਹੈ। ਹਾਂ ਹਾਂ। ਅੱਛਾ ਅੱਛਾ। ਠੀਕ ਹੈ। ਕਿਆ
ਹਾਂਜੀ, ਬੜੀਆਂ ਬੱਕਰੀਆਂ ਮੇਰੇ ਕੋਲ ਇਹੀ ਚਾਰ ਪੰਜ ਬੱਕਰੀਆਂ ਹੈਗੀਆਂ।
ਕਿਆ ਮੰਗ ਕਰਦੇ ਸਾਡੇ ਪ੍ਰਸ਼ਾਸਨ ਨੂੰ?
ਮੰਗ ਅਸੀਂ ਕਿਆ ਕਰਨੀ ਜੀ, ਮੰਗ ਇਹੀ ਹੈ ਵੀ ਸਾਨੂੰ ਸਹੂਲਤ ਮਿਲਣੀ ਚਾਹੀਦੀ ਹੈ, ਇਹਦਾ ਇਲਾਜ ਹੋਣਾ ਚਾਹੀਦਾ।
ਹਾਂ। ਠੀਕ ਹੈ।
ਤਾਂ ਮਹਿਕਮੇ ਵਾਲੇ ਆਏ ਵੀ ਤੇ ਉਹ ਕਹਿ ਗਏ ਵੀ ਅਸੀਂ ਪਿੰਜਰਾ ਲਾ ਦਿੰਦੇ ਹਾਂ ਜੀ।
ਅੱਛਾ।
ਹਾਂ, ਕੱਲ੍ਹ ਨੂੰ ਉਹ ਕੱਲ੍ਹ ਸਵੇਰ ਨੂੰ ਕਹਿ ਗਏ ਵੀ ਕੱਲ੍ਹ ਸਵੇਰ ਨੂੰ ਪਿੰਜਰਾ ਸਾਡਾ ਆ ਜਾਣਾ, ਕੱਲ੍ਹ ਸਵੇਰ ਨੂੰ ਪਿੰਜਰਾ ਲੱਗ ਜਾਣਾ। ਹਾਂਜੀ।
ਠੀਕ। ਕਿਆ ਨਾਮ ਹੈ ਜੀ?
ਰਜਿੰਦਰ ਕੌਰ, ਪਿੰਡ ਹੰਬਿਆਵਾਲ।
ਇਹ ਦੱਸਿਓ ਜੀ ਕਿਆ ਹੋਇਆ?
ਇਹ ਤੜਕੇ ਬਾਘ ਪੈ ਗਿਆ ਬੱਕਰੀ ਨੂੰ।
ਹਾਂਜੀ।
ਅਸੀਂ ਸੁੱਤੇ ਤੇ ਜਦ ਉਹ ਇਹਨੂੰ ਛੇੜਾ ਜਿਹਾ ਹੋਇਆ, ਫਿਰ ਅਸੀਂ ਉੱਠ ਕੇ ਦੇਖਿਆ ਤਾਂ ਉਹ ਜਾਂਦਾ ਦੇਖਿਆ, ਇਹਨੂੰ ਛੱਡ ਗਿਆ ਉੱਦਾਂ। ਫਿਰ ਹੁਣ ਇੱਧਰ ਸੁੱਜ ਗਈ, ਪਤਾ ਨਹੀਂ ਕਿਆ ਕਹਿੰਦੇ, ਜ਼ਹਿਰ ਫੈਲ ਗਿਆ ਕਿ ਕਿਆ ਹੋਇਆ ਕਿਆ ਨਹੀਂ। ਹੁਣ ਸਾਨੂੰ ਡਰ ਹੈ ਵੀ ਜਿੱਦਾਂ ਹੁਣ ਜਲਫਾ ਵੀ ਤੁਰੇ ਵੇ, ਬੱਚੇ ਵੀ ਛੋਟੇ ਛੋਟੇ ਤੁਰੇ ਵੇ ਸਾਡੇ, ਫਿਰ ਉਹ ਡਰ ਤਾਂ ਹੈਗਾ ਇਹਨਾਂ ਸਾਰਿਆਂ ਨੂੰ ਵੀ ਕੁਛ ਨਾ ਕੁਛ ਪਿੰਜਰਾ ਜਾਂ ਕੁਛ। ਉਹ ਕਹਿੰਦੇ ਲਾ ਦੂੰਗੇ ਪਿੰਜਰਾ ਅਸੀਂ।
ਅੱਛਾ ਅੱਛਾ ਜੀ।
ਹਾਂਜੀ।
ਤੇ ਪਹਿਲਾਂ ਵੀ ਤੁਹਾਡੇ?
ਹਾਂਜੀ, ਦੋ ਪਹਿਲਾਂ ਖਾ ਲਏ ਤੇ।
ਅੱਛਾ।
ਉਹਨਾਂ ਦੇ ਫਾਰਮ ਗਏ ਵੇ ਆ, ਉਹ ਕਰਦੇ ਆ ਉੱਦਾਂ ਮਹਿਕਮੇ ਵਾਲੇ ਕੰਮ ਆਪਣਾ ਕਰਿਆ ਕਰਦੇ।
ਆ ਗਏ ਸੀ ਮਹਿਕਮੇ ਵਾਲੇ ਅੱਜ?
ਹਾਂਜੀ, ਆਏ ਤੇ।
ਅੱਛਾ, ਕਿਆ ਕਹਿ ਗਏ ਉਹ?
ਉਹ ਕਹਿੰਦੇ ਅੱਜ ਕੱਲ੍ਹ ਪਿੰਜਰਾ ਲਾ ਦਿੰਦੇ ਆ ਤੁਹਾਡੇ ਇੱਥੇ। ਹਾਂਜੀ।
ਚਲੋ ਠੀਕ ਠੀਕ।